ਇੱਕ ਮੈਂ ਤੁਹਾਨੂੰ ਹੋਰ ਵੀ ਗੱਲ ਦੱਸਣੀ ਚਾਹੁੰਦਾ, ਜਿਸ ਤਰ੍ਹਾਂ ਸਤਿਗੁਰਾਂ ਦੇ ਉਪਦੇਸ਼ ਸਕੂਲ ਬਾਰੇ ਸੁਣਿਆ ਨਾ, ਬਾਰ-ਬਾਰ ਸੁਣੀਦਾ ਕਿ ਸੱਚੇ ਪਾਤਸ਼ਾਹ ਬੰਬਈ ਗਏ ਤੇ ਉਹਨਾਂ ਨੇ ਦੇਖਿਆ ਇੰਡੀਆ ਗੇਟ ਬਣਿਆ, ਤੇ ਉਹਨਾਂ ਨੇ ਦਿਲ ਨੂੰ ਬੜੀ ਤਕਲੀਫ ਆਈ ਇਸ ਗੱਲ ਦੀ ਭਈ ਕਦੇ ਸਾਡਾ ਵੀ ਲੰਡਨ 'ਚ ਗੇਟ ਬਣੇਗਾ। ਮੈਂ ਉੱਥੇ ਗੱਲ ਚਲਾ ਕੇ ਆਇਆ, ਥੋੜ੍ਹੇ ਜਿਹੇ ਮਹੀਨੇ ਹੋਏ ਨੇ, ਕੁਝ ਬੰਦੇ ਸੱਦ ਕੇ, ਸਰਕਾਰੀ ਬੰਦੇ ਵੀ ਸੱਦ ਕੇ, ਮਿਨਿਸਟਰ ਸੱਦ ਕੇ, ਅੰਗਰੇਜ਼ਾਂ ਨੂੰ ਵੀ, ਤੇ ਉਹਨਾਂ ਨੂੰ ਆਖਿਆ ਵੀ ਇੱਥੇ ਸੁਝਾਅ ਦਿਓ ਕਿਸ ਤਰ੍ਹਾਂ ਇੱਥੇ ਗੇਟ ਸਾਡਾ ਬਣ ਸਕਦਾ। ਕਿਸ ਤਰ੍ਹਾਂ ਬਣਦਾ ਪਤਾ ਨਹੀਂ, ਜਿਹੜਾ ਸਤਿਗੁਰਾਂ ਨੇ ਮੱਤ ਦਿੱਤੀ ਉਹਦੇ ਮੁਤਾਬਕ ਉੱਥੇ ਮੈਂ ਸ਼ੁਰੂ ਕਰਕੇ ਆਇਆ ਗੱਲ। ਅਤੇ ਜਿਹੜੇ ਸਾਡੇ ਲੇਖਕ ਪ੍ਰਚਾਰਕ ਹੋ ਚੁੱਕੇ ਨੇ ਸਾਡੇ ਬਹੁਤ ਵੱਡੇ ਵੱਡੇ ਪ੍ਰਚਾਰਕ, ਸੰਤ ਭਗਤ ਸਿੰਘ, ਸੰਤ ਮੰਗਲ ਸਿੰਘ ਨਾਂ ਤੁਸੀਂ ਸੁਣੇ ਨੇ ਅੱਗੇ, ਸੰਤ ਫਤਿਹ ਸਿੰਘ ਜੀ ਮੰਗਾ, ਜਥੇਦਾਰ ਅਜਾਇਬ ਸਿੰਘ ਜੀ ਵਡਾਲੇ ਦੇ, ਸੰਤ ਮੋਹਨ ਸਿੰਘ ਜੀ ਸਨ ਵਡਾਲੇ ਦੇ। ਸੰਤ ਮੋਹਨ ਸਿੰਘ ਨੇ ਕੀ ਗੱਲ ਕਰਨੀ ਹੈ, ਮੈਂ ਛੋਟਾ ਜਿਹਾ ਸਾਂ ਤੇ ਮੈਨੂੰ ਘੁੰਗਰੂ ਬਣਾ ਕੇ ਨਾ ਉਹਨਾਂ ਨੇ ਉੱਥੇ ਨਹਿਰ ਦੇ ਸਤਿਗੁਰਾਂ ਦੇ ਡੇਰੇ, ਪਤਾ ਨਹੀਂ 4-5 ਸਾਲ ਦੀ, 4 ਸਾਲ ਦੀ ਉਮਰ ਦਾ ਹੋਵਾਂਗਾ, ਤੇ ਨਚਾਇਆ ਸੀ। ਉਹਨਾਂ ਦਾ ਇਹ ਕੰਮ ਸੀ ਕਿ ਆਪਣੀ ਗੜਵੀ ਹੁੰਦੀ ਸੀ ਤੇ ਦਾਲ ਚੌਲ ਨਾਲ ਰੱਖੇ ਹੁੰਦੇ ਸਨ। ਉਸ ਪਿੰਡ ਜਾ ਕੇ ਦੀਵਾਨ ਲਾਉਂਦੇ ਸੀ ਜਿੱਥੇ ਕੋਈ ਕੂਕਾ ਨਾ ਹੋਵੇ, ਉੱਥੇ ਜਾ ਕੇ ਪ੍ਰਚਾਰ ਕਰਕੇ ਨਾਮਧਾਰੀ ਬਣਾ ਕੇ ਫਿਰ ਉਹਦੇ ਕੋਲ ਛਕਣਾ, ਨਹੀਂ ਤੇ ਆਪਣੀ ਗੜਵੀ ਵਿੱਚ ਦਾਲ ਤੇ ਚੌਲ ਦੀ ਖਿਚੜੀ ਬਣਾ ਕੇ ਖਾ ਕੇ ਤੁਰ ਜਾਣਾ ਉੱਥੋਂ। ਉੱਥੇ ਇਹ ਨਹੀਂ ਵੇਖਣਾ ਭਈ ਇੱਥੇ ਕੱਟੇ ਕੱਟੀਆਂ ਕਿੰਨੇ ਨੂੰ ਦੁੱਧ ਚੰਗਾ ਹੋਏਗਾ, ਇਸ ਤਰ੍ਹਾਂ ਨਹੀਂ। ਉਹਨਾਂ ਨੂੰ ਦਿਲ 'ਚ ਇਹ ਗੱਲ, ਇਹਨੇ ਬਹੁਤ ਬਹੁਤ ਸਿੱਖ ਸਜਾਏ ਨੇ ਉਹਨਾਂ ਨੇ। ਤੇ ਇੱਕ ਜਿਹੜਾ ਭਜਨ ਦੇਣ ਲੱਗੇ ਸੀ, ਮੈਂ ਕਿਹਾ ਕੂਕਾ ਲੈ ਗਿਆ ਜੀ।
ਉਹ ਲਾਹੌਰ ਲੱਗਾ ਸੀ ਦੀਵਾਨ।
ਸੰਤ ਮੋਹਨ ਸਿੰਘ ਸਨ।
ਹਾਂਜੀ, ਤਿੰਨਾਂ ਨੂੰ ਤੇ ਉਹਨਾਂ ਦੇ ਦੋ ਨੂੰ ਦੇ ਦੇ ਤੇ ਇੱਕ ਨੱਸ ਗਿਆ।
ਤਿੰਨ ਬੰਦੇ ਆਏ ਸੰਤ ਮੋਹਨ ਸਿੰਘ ਦੇ ਦੀਵਾਨ 'ਚ, ਤੇ ਦੋ ਬੰਦਿਆਂ ਨੂੰ ਜਦੋਂ ਭਜਨ ਦਿੱਤਾ ਨਾ, ਤੇ ਉਹ ਬਿਲਕੁਲ ਇੱਕਦਮ ਬਦਲ ਗਏ, ਤੇ ਤੀਜਾ ਭੱਜ ਗਿਆ, ਆਂਦਾ ਕੂਕਾ ਲੈ ਗਿਆ ਜੇ, ਉਹ ਭੱਜ ਗਿਆ, ਉੱਥੇ ਛੱਡ ਗਏ। ਇਸ ਤਰ੍ਹਾਂ ਉਹਨਾਂ ਦੀ ਜੀਵਨ ਸੀ ਉਹਨਾਂ ਦਾ ਬਹੁਤ ਵਧੀਆ। ਉਹ ਸੰਤ ਮੋਹਨ ਸਿੰਘ ਜੀ ਵਡਾਲਾ, ਸੰਤ ਬੰਤਾ ਸਿੰਘ ਜੀ ਬੂੜਾ ਡੱਲਾ, ਬੜੇ ਤਕੜੇ ਪ੍ਰਚਾਰਕ ਹੋਏ ਨੇ, ਸੂਰਮੇ ਸਨ ਬੜੇ, ਭਜਨ ਵੀ ਬੜਾ ਕਰਦੇ ਸਨ। ਇੱਕ ਪਿੰਡ ਤੋਂ ਦੂਜੇ ਪਿੰਡ ਜਾਂਦਿਆਂ ਆਖਣ ਲੱਗੇ ਘਰ ਵਾਲੇ ਸੌਂ ਗਏ ਹੋਣਗੇ, ਰਾਹ 'ਚ ਬਹਿ ਕੇ ਸਾਰੇ ਭਜਨ ਕਰਨ ਲੱਗ ਪਏ। ਸਿਆਲਕੋਟ ਦਾ ਇਲਾਕਾ ਸੀ, ਉੱਥੇ ਕੱਲਰ ਦੇ ਵਿੱਚ ਸੱਪ ਬੜੇ ਮਸ਼ਹੂਰ ਸਨ। ਉੱਥੇ ਜਾ ਕੇ ਭਜਨ ਕਰਦਿਆਂ ਨੂੰ ਸੱਪ ਚੜ੍ਹਿਆ ਇੱਧਰੋਂ, ਦੂਜੇ ਪਾਸੇ ਉਤਰ ਗਿਆ, ਬਿਲਕੁਲ ਉਸ ਤਰ੍ਹਾਂ ਅਡੋਲ ਬੈਠੇ ਰਹੇ ਨੇ।
ਝੰਡੇਰਾਂ ਤੋਂ ਗੁੱਜਰਵਾਲ ਗਏ, ਝੰਡੇਰਾਂ ਤੋਂ।
ਹਾਂ, ਝੰਡੇਰਾਂ ਤੋਂ ਗੁੱਜਰਵਾਲ। ਤੇ ਫਿਰ ਰਤਨ ਸਿੰਘ ਕਿਹੜਾ ਕਿਹੜਾ ਪਿੰਡ, ਸੰਧਵਾਂ, ਸੰਧਵਾਂ ਹੋਲਾ ਸੀ। ਤੇ ਉੱਥੇ ਸੰਤ ਬੰਤਾ ਸਿੰਘ ਜੀ ਗਏ, ਤੇ ਜਿਹੜੇ ਗੈਰ ਨਾਮਧਾਰੀ ਸਨ ਉਹਨਾਂ ਨੇ ਆਖਿਆ ਵੀ ਅਸਾਂ ਕਿਸੇ ਨੂੰ ਢੋਲਕ ਵਜਾ ਕੇ ਨਹੀਂ ਪਿੰਡ 'ਚ ਵੜਨ ਦੇਣਾ। ਸੰਤ ਬੰਤਾ ਸਿੰਘ ਉਹਨਾਂ ਨੇ ਆਖਿਆ ਵੀ ਮੇਰਾ ਨਾਮ ਬੰਤਾ ਸਿੰਘ ਹੈ, ਮੈਂ ਇਸ ਤਰ੍ਹਾਂ ਹੀ ਜਾਵਾਂਗਾ। ਤੇ ਉਸ ਪਿੰਡ 'ਚ ਜਨਾਨੀਆਂ ਬੱਚੇ ਕੋਠਿਆਂ 'ਤੇ ਚੜ੍ਹ ਕੇ ਵੱਟੇ ਲੈ ਕੇ ਵੀ ਉੱਥੋਂ ਮਾਰਾਂਗੇ ਉੱਥੋਂ। ਸਤਿਗੁਰਾਂ ਦਾ ਹੁਕਮ ਚਲਾ ਗਿਆ।
ਵੀ ਬੰਤਾ ਸਿੰਘ ਇਸ ਤਰ੍ਹਾਂ ਨਹੀਂ ਕਰਨਾ। ਉੱਥੇ ਢੋਲਕੀ ਦੇ ਜਿਹੜੇ ਸਨ ਨਾ ਮੁੰਡੇ ਲਾਹ ਦਿੱਤੇ ਉਹਨਾਂ ਨੇ। ਫਿਰ ਉਹਨਾਂ ਨੇ ਆਖਿਆ ਬਸ, ਉਹਨਾਂ ਆਖਿਆ ਬਸ ਵੀ ਇੱਕ ਸਤਿਗੁਰਾਂ ਦਾ ਹੁਕਮ ਆ ਗਿਆ, ਇਹਦੇ ਅੱਗੇ ਮੈਂ ਸਿਰ ਝੁਕਾਉਣਾ, ਇਹਦੇ ਅੱਗੇ ਮੈਂ ਕੁਛ ਨਹੀਂ ਕਰ ਸਕਦਾ, ਜੇ ਮੈਂ ਆਪਣੇ ਆਈ ਤਾਂ ਫਿਰ ਤੁਹਾਨੂੰ ਦੱਸ ਦਿੰਦਾ। ਸੰਤ ਬੰਤਾ ਸਿੰਘ ਮਜਬੂੜਾ ਡੁੱਲਾ। ਉਹਨਾਂ ਦੇ ਇੱਕ ਚੇਲਾ ਸੀ ਅਮਰ ਸਿੰਘ, ਹੁਣੇ ਚੜ੍ਹਾਈ ਕਰ ਗਿਆ, ਪਲੀਏ ਹੁੰਦਾ ਸੀ ਯੂਪੀ ਵਿੱਚ, ਉਹ ਵੀ ਉਸ ਤਰ੍ਹਾਂ ਦਾ ਹੀ ਬੜਾ ਤਗੜਾ ਪ੍ਰਚਾਰਕ ਰਿਹਾ।
ਪਿੱਛੋਂ ਵੇਰਕੇ ਦਾ ਜੀ।
ਪਿੱਛੋਂ ਵੇਰਕੇ ਦਾ ਜਥੇਦਾਰ ਇੱਕ ਗੁਰਦਿੱਤ ਸਿੰਘ ਹੈਗਾ, ਉਹਦੇ ਹੈਗਾ ਜੇ ਸਮਰਾਵਾਂ ਦਾ, ਸਮਰਾ ਜ਼ਿਲ੍ਹਾ ਗੁਰਦਾਸਪੁਰ 'ਚ। ਉਹ ਸੱਚੇ ਪਾਤਸ਼ਾਹ ਸਰੀਰ ਜਦੋਂ ਸ਼ਾਂਤ ਹੋ ਗਿਆ ਨਾ, ਤੇ ਉਹ ਆਂਹਦਾ ਹੁਣ ਮੈਨੂੰ ਕਿਹੜਾ ਜਾਣਦਾ, ਹੁਣ ਜਾ ਕੇ ਉੱਥੇ ਪਿੰਡ ਬਹਿ ਗਿਆ ਤੇ ਦੀਵਾਨ ਲਾਉਣਾ ਬੰਦ ਕਰਤਾ। ਉਹਨੂੰ 15-20 ਦਿਨਾਂ ਬਾਅਦ ਸਤਿਗੁਰੂ ਪ੍ਰਤਾਪ ਸਿੰਘ ਨੇ ਸੁਪਨੇ ਦਰਸ਼ਨ ਦੇ ਕੇ ਆਖਿਆ ਵੀ ਸਤਿਗੁਰੂ ਰਾਮ ਸਿੰਘ ਦੀ ਕਾਰ ਇਹ ਬੰਦ ਨਹੀਂ ਕਰਨੀ, ਤੇ ਜਾ ਕੇ ਦੀਵਾਨ ਲਾ, ਉੱਥੇ ਪਹੁੰਚ।
ਜੀ ਇਹ ਸਪਸ਼ਟ ਕਰਕੇ ਦਲੀਲ ਦੱਸਿਆ।
ਉਹਨੂੰ ਉਹ ਆਂਹਦਾ ਸੀ ਕਿ ਮੈਨੂੰ ਹੁਣ ਕਿਹੜਾ ਜਾਣਦਾ, ਮੈਂ ਕਿਉਂ ਜਾਵਾਂ ਉੱਥੇ। ਉਹਦੇ ਦੱਸਣ ਮੁਤਾਬਕ ਹੈ ਕਿ ਸੁਪਨੇ ਜਦੋਂ ਸਤਿਗੁਰਾਂ ਨੂੰ ਦਰਸ਼ਨ ਦੇ ਨਾਲ ਮੈਂ ਆ, ਸਤਿਗੁਰਾਂ ਨੇ ਆਖਿਆ ਇਹ ਤੈਨੂੰ ਉਸੇ ਤਰ੍ਹਾਂ ਹੀ ਜਾਣਦਾ ਜਿਸ ਤਰ੍ਹਾਂ ਮੈਂ ਜਾਣਦਾ, ਤੂੰ ਜਾ ਦੀਵਾਨ ਲਾ ਜਾ ਕੇ। ਫਿਰ ਉਹ ਦੀਵਾਨ ਲਾਉਣ, ਬੜੀ ਮਿੱਠੀ ਆਵਾਜ਼ ਹੈ ਉਹਦੀ, ਬਹੁਤ ਬਿਰਧ ਹੋਇਆ ਉਹ। ਤੇ ਸੰਤ ਅਤਰ ਸਿੰਘ ਜੀ ਸੰਭੜਿਆਲ ਦੇ ਸਨ, ਉਹ ਉਹਨਾਂ ਦੀ ਗੱਲ ਮਸ਼ਹੂਰ ਸੀ ਕਿ ਜਦੋਂ ਖੜਤਾਲਾਂ ਫੜ ਲੈਣ ਉਦੋਂ ਮੀਂਹ ਆ ਜਾਂਦਾ ਸੀ, ਤੇ ਉਹਦਾ ਨਾਂ ਇੰਦਰ ਮੋਹਣੀਆਂ ਰੱਖਿਆ ਸੀ। ਇਸੇ ਤਰ੍ਹਾਂ ਹੀ ਇੱਕ ਪਿੰਡ ਦੀਵਾਨ ਲੱਗਾ ਤੇ ਇੱਕ ਸਾਧ ਬੈਠਾ ਜਟਾਵਾਂ ਵਾਲਾ ਪੈਲੀ ਦੀ ਵਿੱਥ ਦੇ ਮੰਜੇ ਤੇ, ਸਿੱਖ ਹੈਂ ਸ਼ੇਖੂਪੁਰੇ, ਤੇ ਉਹ ਵੇਲੇ ਬੈਠਾ ਤੇ ਸੰਤ ਸਿੰਘਾਂ ਆਖਿਆ ਸੰਤ ਜੀ ਇਹਨਾਂ ਨੂੰ ਆਖੀ ਉਤਰ ਜਾਓ, ਆਖਣ ਰਹਿਣ ਦਿਓ ਨਾ ਆਖੋ।
ਸ਼ੇਖੂਪੁਰੇ ਸੀ ਜੀ, ਸ਼ੇਖੂਪੁਰੇ।
ਉਹ ਸਿੰਘ ਫੇਰ ਵੀ ਚਲੇ ਗਏ ਆਖਣ, ਕਹਿੰਦਾ ਮੈਂ ਨਹੀਂ ਉਤਰਦਾ ਮੰਜੇ ਤੋਂ, ਬੈਠਾਂਗਾ ਉੱਤੇ। ਉਹ ਬੈਠਾ ਰਿਹਾ। ਸੰਤਾਂ ਨੂੰ ਆਖਿਆ ਭਈ ਇੰਦਰ ਮੋਹਣੀਆਂ ਫੜੋ। ਉਹਨਾਂ ਨੇ ਜਦੋਂ ਕੋਈ ਮੇਰੇ ਅੰਦਰ ਗੱਲ ਆਈ ਫੜਾਂਗਾ, ਉਹਨਾਂ ਨੇ ਫਿਰ ਇੰਦਰ ਖੜਤਾਲਾਂ ਫੜੀਆਂ ਤੇ ਨਾਲ ਆਖਿਆ ਵੀ ਸਾਧ ਸੰਗਤ ਜੀ ਮੀਂਹ ਆਉਣਾ ਜੇ, ਹੁਣ ਚੁੱਪ ਕਰ ਤਕੜੇ ਕੋ ਬੈਠੇ ਰਹੇ ਇੱਥੇ, ਉੱਠਿਓ ਨਾ ਕੋਈ। ਸਾਰੇ ਇੱਕਦਮ ਬੱਦਲ ਹੋਇਆ ਤੇ ਬਾਰਿਸ਼ ਆਈ ਬੜੇ ਜ਼ੋਰ ਨਾਲ। ਉਹ ਜਿਹੜਾ ਸਾਧ ਸੀ ਨਾ ਉੱਥੇ ਬੈਠਾ, ਉਹ ਉੱਥੋਂ ਮੰਜੀ ਤੋਂ ਡਿੱਗਿਆ, ਲਿਟਦਾ ਲਿਟਦਾ ਪੈੜੀ ਦੀ ਵਿੱਥ ਤੋਂ ਜਥੇਦਾਰ ਅਤਰ ਸਿੰਘ ਦੇ ਚਰਨਾਂ 'ਚ ਆ ਕੇ ਬਹਿ ਗਿਆ। ਤੇ ਉਹਨੂੰ ਫਿਰ ਭਜਨ ਦੱਸਿਆ, ਗੁਰਬਖਸ਼ ਸਿੰਘ ਗੁੱਜਰਾਂ ਦਾ ਚੜ੍ਹਾਈ ਕਰ ਗਿਆ ਹੁਣ, ਉਹਨੇ ਉਹਦੀ ਜੜਾਵਾਂ ਖੋਲ੍ਹੀਆਂ ਸੀ, ਉਹਦਾ ਨਾਂ ਸੀ ਬੱਗਾ ਸਿੰਘ, ਬੱਗਾ ਸਿੰਘ ਉਹਦਾ ਨਾਂ ਰੱਖਿਆ ਸੀ।
ਬੱਗਾ ਸਿੰਘ।
ਮਤਲਬ ਉਹ ਇੰਨੀ ਤਾਕਤ ਵਾਲਾ ਉਹ ਸਾਧ ਸੀ। ਇੱਕ ਗੁਰਮੁਖ ਸਿੰਘ ਹੈਗਾ ਜੇ ਜਿਉਂਦਾ, ਉਹਨੂੰ ਬੁਖਾਰ ਬੜਾ ਤਾਪ ਚੜ੍ਹਦਾ ਸੀ, ਉਹਦੇ ਘਰ ਉਹ ਜਾਂਦਾ ਹੁੰਦਾ ਸੀ ਜਦੋਂ ਜਟਾਂ ਰੱਖੀਆਂ ਸੀ, ਸਾਧੂ ਦੇ ਰੂਪ 'ਚ ਸੀ ਉਹ। ਤੇ ਉਹਨੂੰ ਆਖਿਆ ਸੰਤ ਘਰਦਿਆਂ ਸੰਤ ਜੀ ਇਹਨੂੰ ਬੁਖਾਰ ਹੁੰਦਾ, ਉਹਦੇ ਢਿੱਡ 'ਤੇ ਚਰਨ ਲਾ ਤਾ, ਆਂਹਦਾ ਬੁਖਾਰ ਨਹੀਂ ਹੈਗਾ ਉਹਨੂੰ, ਅਜੇ ਤੱਕ ਬੁਖਾਰ ਨਹੀਂ ਹੋਇਆ। ਇੰਨੀ ਤਾਕਤ ਵਾਲਾ ਬੰਦਾ ਜਿਹੜਾ ਸੀ ਨਾ ਉਹ ਸਤਿਗੁਰੂ ਰਾਮ ਸਿੰਘ ਦੇ ਸਤਿਗੁਰੂ ਪ੍ਰਤਾਪ ਸਿੰਘ ਦੇ ਸਿੱਖ ਅੱਗੇ ਆ ਕੇ ਉਹਨੇ ਫਿਰ ਭਜਨ ਪੁੱਛਿਆ। ਤੇ ਜਥੇਦਾਰ ਅਤਰ ਸਿੰਘ ਜੀ ਪੰਡਤ ਮਨਸਾ ਸਿੰਘ ਦਾ ਤੁਸੀਂ ਨਾਂ ਸੁਣਿਆ, ਉਹ ਵੀ 13ਵੇਂ ਪਤਾ ਨਹੀਂ ਕਿਹੜੇ ਜਥੇ ਦੇ ਆਗੂ ਰਹੇ ਨੇ, ਉਹ ਕੀ ਮੋਰਚੇ ਦੇ। ਇੱਕ ਬੇਲਾ ਸਿੰਘ ਸੂਜੋਵਾਲੀ ਦਾ ਸੀ। ਸੱਚੇ ਪਾਤਸ਼ਾਹ ਦੇ ਉਪਦੇਸ਼ ਰਿਕਾਰਡ ਹੋਇਆ ਵੀ ਬੇਲਾ ਸਿੰਘ ਸੂਜੋਵਾਲੀ ਕੋਈ ਭਜਨ ਬਾਣੀ ਨਹੀਂ ਸੀ ਜਾਪਦਾ ਇਸ ਤਰ੍ਹਾਂ ਦਾ, ਪਰ ਉਹਦੀ ਹਾਲਤ ਸੀ ਵੀ ਉਹ ਰਾਵਲਪਿੰਡੀ ਕੰਮ ਕਰਦਾ ਸੀ। ਨਹੀਂ, ਉਹ ਇੱਕ ਬੰਦਾ ਰਾਵਲਪਿੰਡੀ ਕੰਮ ਕਰਦਾ ਸੀ, ਹਰਨਾਮ ਸਿੰਘ ਸਿੰਧੇ ਚੱਬੜੇ ਦਾ। ਉਹ ਬੋਤਲ ਰੋਜ਼ ਹੀ ਸ਼ਰਾਬ ਪੀਂਦਾ ਸੀ।
ਲਾਹੌਰ ਸਨ ਜੀ, ਲਾਹੌਰ।
ਲਾਹੌਰ ਆ ਕੇ ਨਾ ਉਹਨੇ ਦੀਵਾਨ 'ਚ ਛੈਣੇ ਵਜਾਉਣੇ। ਉਹਨੂੰ ਸਿੱਖਾਂ ਨੇ ਆਖਿਆ ਵੀ ਸੰਤ ਜੀ ਇਹਨੂੰ ਭਜਨ ਦੱਸੋ, ਉਹ ਸ਼ਰਾਬ ਛਡਾਓ। ਉਹ ਸ਼ਰਾਬ ਨਾ ਛੱਡੇ। ਫਿਰ ਉਹ ਬੇਲਾ ਸਿੰਘ ਨੇ ਉਹਨੂੰ ਭਜਨ ਦਿੱਤਾ, ਜਿਹੜਾ ਰੋਜ਼ ਦਾ ਸ਼ਰਾਬ ਦਾ ਇੱਕ ਬੋਤਲ ਦਾ ਆਦੀ ਸੀ ਨਾ, ਉਸੇ ਦਿਨ ਹੀ ਸ਼ਰਾਬ ਛੱਡ ਦਿੱਤੀ, ਮਸਤਾਨਾ ਹੋ ਗਿਆ।
3 ਦਿਨ ਮਸਤਾਨਾ।
3 ਦਿਨ ਫਿਰ ਮਸਤਾਨਾ ਰਿਹਾ ਉਹ। 3 ਦਿਨ ਨਹੀਂ ਉਹਨੂੰ ਹੋਸ਼ ਆਈ। ਤੇ ਉਹ ਬੇਲਾ ਸਿੰਘ ਜੀ ਜਥੇਦਾਰ ਸੂਜੋਵਾਲੀ ਦੇ। ਜਥੇਦਾਰ ਸੇਵਾ ਸਿੰਘ ਜੀ ਭਗਤਾ, ਸਾਰੇ ਮੈਨੂੰ ਫਿਰ ਯਾਦ ਵੀ ਨਾ ਆਉਣ। ਬੜੀ ਮਿੱਠੀ ਸੁਰ ਸੀ ਉਹਨਾਂ ਦੀ। ਬਹੁਤ ਕਈ ਦੀਵਾਨ ਲਾਏ ਨੇ, ਬਹੁਤ ਸਾਰੇ ਸਿੱਖ ਸਜਾਏ ਨੇ ਉਹਨਾਂ ਦੇ। ਉਹਨਾਂ ਦੇ ਘਰੋਂ ਮਾਈ ਅਜੇ ਜਿਉਂਦੀ ਹੈ, ਮੇਰਾ ਖਿਆਲ 1-2 ਸਾਲ ਘੱਟ ਹੋਣੀ 100 ਸਾਲ ਤੋਂ। ਮੈਂ ਜਦੋਂ ਜਾਂਦਾ ਨਾ, ਉਹ ਪਾਠ ਕਰਦੀ ਹੁੰਦੀ ਹੈ। ਓਨਾ ਚਿਰ ਪਾਠ ਛੱਡਦੀ, ਜਦੋਂ ਮੈਂ ਜਾਂਦਾ ਮੱਥਾ ਟੇਕ ਕੇ ਫੇਰ ਫੜ ਲੈਂਦੀ ਹੈ ਪੋਥੀ, ਅੰਦਰ ਬੈਠੀ ਪੜ੍ਹਦੀ ਬਿਨਾਂ ਐਨਕ ਤੋਂ। ਉਹ ਸੇਵਾ ਸਿੰਘ ਜਥੇਦਾਰ ਵੀ ਬੜੇ, ਹੁਣ ਜਿਹੜੇ ਕਈ ਕੁਝ ਜਥੇਦਾਰ ਸਾਡੇ ਕੋਲ ਹੈਗੇ ਨੇ ਅਜੇ, ਪੰਜਾਬ ਦੇ ਲੇਖਕ ਪੰਡਤ ਮਾਸਟਰ ਨਿਹਾਲ ਸੂਰੀ, ਪੰਡਤ ਗੋਪਾਲ ਸਿੰਘ ਜੀ, ਜਥੇਦਾਰ ਸੇਵਾ ਸਿੰਘ ਜੀ, ਦਿੱਲੀ ਸੂਬਾ ਹੈ
ਤਿਆਰ ਆ ਜੀ ਜਾਣ, ਤਿਆਰ ਆ ਜਾਣ ਨੂੰ।
ਸੂਬਾ ਸੇ ਪੰਡਤ ਜੀ ਬੜੇ ਕਾਹਲੇ ਨੇ ਜਾਣ ਨੂੰ, ਪਰ ਅਜੇ ਗੱਲ ਨਹੀਂ ਬਣੀ ਜਾਪਦੀ। ਸੂਬਾ ਸੇਵਾ ਸਿੰਘ ਜੀ ਜਮਨਾ ਨਗਰ ਵਾਲੇ, ਜਥੇਦਾਰ ਅਮਰ ਸਿੰਘ ਨਕੌੜਾ, ਸੂਬਾ ਜਥੇਦਾਰ ਨਿਰੰਜਨ ਸਿੰਘ ਜੀ ਕੱਕੜ, ਸੂਬਾ ਬੇਲਾ ਸਿੰਘ ਜੀ। ਇੱਕ ਦੋ ਆਦਮੀ ਤੁਹਾਨੂੰ ਮੈਂ ਹੋਰ ਵੀ ਨਾਂ ਦੱਸਣਾ। ਗੁਰਦੇਵ ਸਿੰਘ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਦਾ ਡਰਾਈਵਰ ਵੀ ਤੇ ਸੈਕਟਰੀ ਵੀ ਰਿਹਾ, ਰਾਮਪੁਰ ਪਿੰਡ ਦਾ। ਸਾਡੇ ਪਹਿਲੋਂ ਬੜਾ ਹੀ ਇਹੋ ਜਿਹੀ ਗੱਲ ਹੈ, ਤੁਹਾਨੂੰ ਟਾਈਮ ਬੜਾ ਲੱਗਦਾ। ਇਹਦਾ ਪਹਿਲਾ ਵਿਆਹ ਹੋਇਆ ਸੀ ਖੁੱਲਿਆਂ ਵੱਲ, ਤੇ ਸਾਡਾ ਬੜਾ ਪਿਆਰ ਸੀ ਆਪਸ ਵਿੱਚ। ਸੱਚੇ ਪਾਤਸ਼ਾਹ ਪਾਲਮਪੁਰ ਗਏ ਤੇ ਹੁਕਮ ਹੋਇਆ ਵੀ ਤੁਸੀਂ ਆਉਣਾ। ਮੈਂ ਕਿਹਾ ਵੀ ਆਪਾਂ ਚੱਲੀਏ, ਵੀ ਗੁਰਦੇਵ ਨੂੰ ਲੈ ਆਈਏ ਨਾਲ। ਇਹਦੇ ਪਿੰਡ ਗਏ, ਆਖਣ ਲੱਗੇ ਸਹੁਰੀ ਗਿਆ, ਤੇ ਅਸੀਂ ਗੱਡੀ ਉਧਰ ਨੂੰ ਤੋਰ ਲਈ। ਇਹਦੇ ਸਹੁਰੇ ਸਨ ਗਿੱਦੜੀ ਭਵਾਨੀ ਪਿੰਡ ਕੋਈ ਹੈਗਾ ਨਹਿਰ ਦੇ ਨੇੜੇ, ਉੱਥੇ ਗਏ ਤੇ ਇਹ 1 ਮੀਲ ਪਿੰਡੋਂ ਬਾਹਰ ਪਜਾਮਾ ਪੁਜਮਾ ਪਾ ਕੇ ਉੱਥੇ ਜਾਣ ਲਈ ਤਿਆਰ ਹੋਣ ਡਿਆ ਸੀ। ਉੱਥੇ ਹੀ ਸਾਨੂੰ ਬਹਾ ਲਿਆ ਨਾਲ ਗੱਡੀ ਤੇ, ਉੱਥੋਂ ਵਾਪਸ ਸਾਡੇ ਨਾਲ ਆ ਗਿਆ ਇਹ। ਤੇ ਫਿਰ ਉਹ ਵਿਚਾਰੀ ਬਿਮਾਰ ਹੋ ਗਈ, ਚੜ੍ਹਾਈ ਕਰ ਗਈ। ਹੁਣ ਸਾਡੇ ਮਾਮੇ ਦੀ ਲੜਕੀ ਜਿਹਦੇ ਹੱਥ ਵਿਆਹੀ ਇਹਦੇ ਹੱਥ। ਤੇ ਗੁਰਦੇਵ ਸਿੰਘ ਤੇ ਮੈਂ, ਅਸੀਂ ਸਾਰੇ ਇਕੱਠੇ ਹੋ ਕੇ ਨਾ, ਇੱਥੇ ਚੁਬਾਰਾ ਹੁੰਦਾ ਸੀ ਇੱਕ ਸਕੂਲ ਸੀ, ਸਕੂਲ ਦੇ ਉੱਤੇ ਚੁਬਾਰਾ ਸੀ, ਉੱਥੇ ਬਹਿ ਕੇ ਕੂਕਾ ਆਊਟ ਬ੍ਰੇਕ ਦੇ ਤਰਜਮਾ ਕਰ ਦਿੰਦੇ ਸਨ ਪੰਜਾਬੀ 'ਚ। ਇਹੀ ਗੱਲ ਸੀ ਨਾ, ਇਹ ਗੱਲ ਤਰਜਮਾ ਕਰਦੇ ਹਾਂ ਪੰਜਾਬੀ 'ਚ। ਇਹ ਗੁਰਵੇਗ ਸਿੰਘ ਬੜੀ, ਇਹਨਾਂ ਨੇ ਡਾਇਰੀਆਂ ਲਿਖੀਆਂ ਨੇ, ਬਹੁਤ ਯਾਦਾਸ਼ਤ ਇਹਨਾਂ ਦੀ ਵੀ। ਕਈ ਸਾਲ ਗੱਡੀ ਚਲਾਈ ਸਤਿਗੁਰਾਂ ਦੀ, ਮੇਰੇ ਨਾਲ ਵੀ ਬੜਾ ਚਿਰ ਰਿਹਾ ਹੈ। ਬਹੁਤ ਠੰਡੇ ਸੁਭਾਅ ਦਾ ਆਦਮੀ ਹੈ। ਇੱਕ ਕੁੰਨਣ ਸਿੰਘ ਨਕਈ ਸਾਡੇ ਨਾਲ ਪੜ੍ਹਦਾ ਹੁੰਦਾ ਸੀ ਤੇ ਇੱਥੇ ਸਾਡੇ ਘੋੜੀਆਂ ਨੂੰ ਨਾ ਕੁੱਤੇ ਪੈਂਦੇ ਸਨ ਤੇ ਕਿਸੇ ਨੇ ਆਖਿਆ ਮੁੰਡਿਆਂ ਨੇ ਕੁੱਤੇ ਕੁੱਟੀਏ, ਮੈਂ ਕਿਹਾ ਕੁੱਟਣੇ ਨਹੀਂ ਗੇ। ਮੈਂ ਤੇ ਕੁੰਨਣ ਸਿੰਘ ਨਕਈ ਜਿਉਂ ਉਹਦੇ ਮਗਰ ਪਏ ਕੁੱਤਿਆਂ ਦੇ, ਵਿਚਾਰੇ ਹਾਰ ਕੇ ਡਿੱਗ ਪਏ, ਥੱਕ ਗਏ, ਮੁੜ ਕੇ ਨਹੀਂ ਫਿਰ ਸਾਡੇ ਘੋੜੀਆਂ ਨੂੰ ਪਏ। ਕੁੰਨਣ ਸਿੰਘ ਜਿਹੜਾ ਨਾ ਸਾਡੇ ਨਾਲ ਘੁਲਦਾ ਵੀ ਸੀ, ਛਾਲ ਬੜੀ, 14 ਹੱਥ ਛਾਲ ਪੱਧਰੇ ਥਾਂ ਤੋਂ ਮਾਰ ਜਾਂਦਾ ਸੀ। 11 ਫੁੱਟ ਉੱਚਾ ਪੋਲ ਵਾਲਟ ਨਾਲ ਟੱਪ ਜਾਂਦਾ ਹੁੰਦਾ ਸੀ। ਤੇ ਹੋਰ ਇਹਨੂੰ ਪੁਰਾਣਿਕ ਸਾਖੀਆਂ ਬੜੀਆਂ ਯਾਦ ਨੇ, ਬਹੁਤ ਸਾਰੇ ਪੁਰਾਣ ਜਿਹੜੇ ਨੇ ਉਹਨਾਂ ਦਾ ਅਧਿਐਨ ਇਹਨੇ ਕੀਤਾ। ਮੈਂ ਸਿਰਫ ਤੁਹਾਨੂੰ ਦੱਸਣਾ ਵੀ ਇਹ ਪਤਾ ਨਹੀਂ ਇੱਥੇ।